ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬੇ, ਉੱਠ ਖੜੇ ਸਵੇਰੇ ਸਵੇਰੇ, ਕਿਉਂਕਿ ਤੁਹਾਨੂੰ ਪਤਾ ਆਪਣੀ ਖੰਡ ਨੇ ਅੱਜ ਜਾਣਾ ਏ ਬਾਜੀ ਤੇ। ਮੇਰੇ ਵੀਰੋ, ਹਰਾ ਘੰਡ ਤੇ ਗੁਲਾਬੀ ਕਾਂਤ, ਇਹਦੀ ਮਾੜੀ ਮੋਟੀ ਸੈਟਿੰਗ ਕਰ ਰਹੇ ਸੀ ਬਾਬੇ ਆਪਾਂ। ਇੱਕ ਮਿੰਟ, ਸਮਾਨ ਸਾਂਭਦੇ ਮੈਂ ਜਿਹੜਾ ਸੀਗਾ ਮਾੜਾ ਮੋਟਾ ਆਪਣਾ, ਜੜੀ ਬੂਟੀ ਲਾਈ ਸੀਗੀ। ਤੇ ਬਾਕੀ ਬਾਬੇ ਉਹ ਅੱਜ ਗੇਮ ਬਦਲੀ ਆ ਵੀ ਹਨਾ, ਅੱਜ ਗੇਮ ਟੋਟਲੀ ਗੇਮ ਬਦਲਤੀ ਅੱਜ। ਇੱਕ ਹੁੰਦੀ ਨਾ ਦੂਜੀ ਗੇਮ ਆਪਣੀ, ਉਹ ਨਹੀਂ, ਅੱਜ ਗੇਮ ਉਹ ਗੇਮ ਤੋਂ ਹਟ ਕੇ ਆਪਣੀ ਚਿੱਟੇ ਤੇ ਪੀਲੇ ਪਾਣੀ ਤੋਂ। ਤੇ ਚਲੋ ਕੋਈ ਦਿੱਕਤ ਨਹੀਂ, ਦੇਖਦੇ ਹਾਂ। ਹਜੇ ਤਾਂ ਤਿੰਨ ਹੀ ਵੱਜਿਆ ਬਈ ਸੁਬਾਹ ਦੇ। ਲਓ ਜੀ, ਤਿਆਰੀ ਆ ਪੂਰੀ ਬਾਜੀ ਦੀ ਤੇ ਨਿਊ ਬੋਟਲ ਲੈ ਆਂਦੀ ਬਾਬੇ ਘਰੋਂ, ਕਿਉਂਕਿ ਪਹਿਲਾਂ ਵਾਲੀ ਬੋਤਲ ਉਹ ਐ ਸੁਰਖੀ ਮੂੰਹ ਇਹਨੇ ਗਵਾਤੀ ਯਾਰ ਹਨਾ, ਪਤਾ ਹੀ ਨਹੀਂ ਕਿੱਧਰ ਕਿਹਨੂੰ ਫੜਾ ਦੀ, ਕੌਣ ਰੱਖ ਰੁਖੂਗਾ, ਕੀ ਹਿਸਾਬ ਕਿਤਾਬ ਹੈ। ਬੋਤਲ ਵੀ ਨਵੀਂ ਲਿਆਂਦੀ ਯਾਰ, ਮੈਂ ਤਾਂ ਲੱਗਦਾ ਵੀ ਨਹੀਂ ਇਹਨੂੰ ਧੋ ਕੇ ਪਾਣੀ ਪਾਈ ਇਹਦੇ 'ਚ। ਉਹ ਬਾਹਰ ਪਈ ਆ ਬਾਲਟੀ ਤੇ ਪਾਣੀ ਬਰਫ ਫਰਕ ਹੋਊ ਉਹਦੇ 'ਚ। ਮੈਂ ਸਕੀਮ ਲਾਈ ਸੀ ਰਾਤ ਤੇ ਇਹਨੇ ਜਾਣਾ ਬਈ ਬਾਜੀ ਤੇ। ਆਹ ਖੰਡ ਨੂੰ ਤੁਹਾਨੂੰ ਦਿਖਾਈ ਦਿੱਤੀ, ਇੱਕ ਵਾਰੀ ਹੋਰ ਦਿਖਾ ਦਿੰਦਾ ਹੈਗਾ। ਇਹਨੇ ਅੱਜ ਜਾਣਾ ਬਾਜੀ ਤੇ, ਠੀਕ ਹੈ। ਇਹ ਹਾਂ ਹਾਂ ਆਹੀ ਪਾਣੀ ਪਾਉਣਾ, ਸਾਫ਼ ਰੱਖੀ ਪਾਣੀ ਆ ਬੈਠਣੀ ਮਾਰਤੀ ਸਿਰਾ ਲੱਗ ਗਈ। ਤੇ ਆਹ ਸਾਂਭੀ ਜਾਂਦੇ ਬਈ ਆਪਣਾ ਹਰੇ ਟੂਸੇ ਵਾਲਾ, ਇਹਨੂੰ ਸਾਂਭੀ ਜਾਂਦੇ ਆ। ਤੇ ਕਾ ਸੁਖਜਿੰਦਰ ਦਾ ਬੱਚਾ ਯਾਰ ਹਨਾ, ਇਹ ਵੀ ਵਿਚਾਰਾ ਸਾਂਭੀ ਜਾਂਦਾ ਵਿੱਚ ਹੀ ਆਪੇ, ਇਹਨੂੰ ਵੀ ਸਾਂਭੀ ਜਾਂਦੇ ਆ। ਅੱਜ ਮੈਂ ਜਾ ਕੇ ਆਉਣਾ ਅੱਧ ਕੁ ਤੱਕ ਬਾਜੀ ਤੇ, ਨਾਲ ਤਾਂ ਬਾਜੀ ਤੇ ਚੱਲੇ ਆ ਤੇ ਨਾਲੇ ਮੈਂ ਮੁੜ ਵੀ ਆਉਂਗਾ ਇਹਨਾਂ ਤੋਂ ਪਹਿਲਾਂ ਹੀ ਟਾਈਮ ਨਾਲ ਹੀ। ਉਹ ਗੱਲ ਐ ਹੋਈ ਵੀ ਬਚੀ ਨਹੀਂ ਆਉਣਾ ਸੀਗਾ ਯਾਰ, ਰਾਤ ਕਹਿੰਦਾ ਮੈਂ ਆਉਂਗਾ ਹਨਾ, ਨਾ ਤਾਂ ਪਤੰਦਰ ਆਇਆ ਤੇ ਨਾ ਹੀ ਫੋਨ ਚੱਕਿਆ। ਹੁਣ ਰਾਤ ਹੀ ਕਹੀ ਦੱਸ ਦੇ ਵੀ ਆਉਣਾ ਨਾ ਆਉਣਾ ਹਨਾ, ਕੀ ਹਿਸਾਬ ਕਿਤਾਬ ਆ ਤੇਰਾ। ਹੁਣ ਮੈਂ ਪਿਉਰੀ ਤੀਕਰ ਛੱਡ ਕੇ ਆਉਣਾ ਤਾਂ ਮੈਨੂੰ, ਤੇ ਪਿਉਰੀ ਤੋਂ ਬਾਅਦ ਇਹ ਸੁਖਜਿੰਦਰ ਵਰਗੇ ਜਾ ਵੜਨਗੇ ਆਪੇ ਨਾਲ। ਲਓ ਭਾਈ, ਪਹੁੰਚ ਗਏ ਆ ਪਿਉਰੀ ਵਾਲੇ ਫਾਟਕਾਂ ਤੇ। ਆ ਫੜੀ ਯਾਰ ਕਬੂਤਰੀ ਫੜੀ, ਪਹਿਲਾਂ ਕਬੂਤਰੀ ਖੋਲੀ ਮਾੜੀ ਜਿਹੀ, ਇੱਕ ਵਾਰੀ ਖੋਲ ਕੇ ਦਿਖਾ ਮੈਨੂੰ, ਫਿਰ ਮੈਂ ਪਿੰਡ ਜਾਂਦਾ ਹੋ ਜਾਊਗਾ। ਇੱਧਰ ਹੋ ਜਾ, ਇੱਧਰ ਗੋ, ਸਮਾਨ ਆਈ ਜਾਂਦਾ ਪਰ ਸਕੂਟਰੀ ਕਬੂਤਰੀ ਖੋਲ ਦੇ ਇੱਕ ਵਾਰੀ। ਸੁਖਜਿੰਦਰ ਤੇ ਜਾ ਵੜਨਗੇ, ਮੈਂ ਇੱਥੋਂ ਮੁੜ ਜੂ ਪਿੰਡ ਬਈ। ਬਸ ਇੰਨੀ ਮੇਰੀ ਬਾਤ ਤੇ ਰਾਤ ਤਾਂ ਨਹੀਂ ਪੈਂਦੀ, ਦਿਨ ਹੀ ਚੜੂ ਇਦੋਂ ਬਾਅਦ ਤਾਂ। ਚਲੋ ਭਾਈ, ਆਪਾਂ ਚੱਲ ਪਏ ਆ ਪਿੰਡ ਨੂੰ, ਮੁੰਡਿਆਂ ਨੂੰ ਤੋਰਦਾ ਬਸ ਝੋਲਣਾ। ਉਹ ਗਿੱਦੜਬਾਹਾ ਵੇਚਦੀ ਹੋ ਗਏ, ਗਿੱਦੜਬਾਹਾ ਤੋਂ ਉਧਰ ਪਰਾਂ ਕਰਾਈ ਵਾਲਾ, ਕਰਾਈ ਵਾਲੇ ਔਲਖ ਔਲਖਾਂ ਤੋਂ ਝੋੜ। ਲਓ ਭਾਈ, ਪਹੁੰਚ ਗਏ ਘਰੇ ਤੇ ਛੱਡੀਏ ਬਈ ਕਬੂਤਰ ਜਿਹੜੇ ਛੱਡਣ ਵਾਲਾ। ਲੈ ਮੁੰਡਾ ਫੜ ਕੈਮਰਾ। ਪਹਿਲਾ ਕਬੂਤਰ ਆਪਣਾ ਗੁਲਾਬੀ ਫੂੰਜੇ ਵਾਲਾ। ਟਾਈਮ ਹੋਇਆ ਸਹੀ ਸੱਤ ਦਾ, ਬਾਜੀ ਤੇ ਹਜੇ ਓਲੇ ਲੱਗੇ ਨਹੀਂ ਤੇ ਘਰੇ ਆਪਾਂ ਪਹਿਲਾਂ ਹੀ ਓਲੇ ਲਾ ਦਿੰਦੇ, ਠੀਕ ਹੈ ਕਿ ਨਹੀਂ? ਇਹਦੇ ਅੰਦਰ ਜਮਾ ਵਿਹਲਾ ਹੈ, ਹੈ ਨਹੀਂ ਕੋਈ ਦਾਣਾ। ਚੱਲ ਚੋਬਰਾ, ਗੁਲਾਬੀ ਫੂੰਜੇ ਵਾਲਾ ਗਿਆ। ਲਓ ਜੀ, ਇੱਕ ਇਹ ਛੱਡਦੇ ਆ ਖੱਬੀ ਗੁਲਾਬੀ ਬਗਲ ਵਾਲੀ ਕਬੂਤਰੀ ਜਿਹੜੀ ਪਾਸੇ ਬਹਿੰਦੀ ਹੁੰਦੀ ਹੈ। ਚੱਲ ਖੰਡ ਯਾਰ, ਕਬੂਤਰ ਵਿਹਲੇ ਨਹੀਂ ਹਜੇ ਨਾ, ਦੂਜੇ ਜਿਹੜੇ ਆ ਉਹ ਥੋੜਾ ਜਿਹਾ ਲੇਟ ਛੱਡਾਂਗੇ ਅੱਧਾ ਘੰਟਾ। ਬੈਠ ਕਬੂਤਰ ਖੋਲ ਲਈਏ ਬਈ।
ਲਾਈਟਾਂ ਲੂਟਾਂ ਕਰਦੀ ਬੰਦ ਆਪਾਂ। ਲਾਈਟ ਤਾਂ ਬੰਦ ਹੀ ਸੀ, ਬਾਹਰਲੀ ਬੰਦ ਕਰਨ ਵਾਲੀ ਸੀ ਇਕੱਲੀ। ਤੇ ਇਧਰੋਂ ਨਵੇਂ ਕਬੂਤਰਾਂ ਚੋਂ ਛੱਡ ਦਈਏ ਬਈ। ਹਰੀ ਟੌਰੀ ਹਰਾ ਟੂਸਾ ਸ਼ਾਹ ਅੱਖਾਂ, ਜਮਾਂ ਵਿਹਲਾ ਸੀ, ਜਮਾਂ ਆਪਦੀ ਭੈਣ ਵਾਲੇ ਲੱਛਣਾ। ਉਹ ਦੱਸੋ ਉਵੇਂ ਹੀ ਠੱਪੇ ਮਾਰ ਕੇ ਨਿਕਲਦਾ ਨਾ ਜਿਵੇਂ ਦੀ ਭੈਣ ਗੁਲਾਬੀ ਟੂਸੇ ਟੌਰੀ ਲਈ ਜਾਂਦੀ ਸੀਗੀ ਹਨਾ। ਉਹਦਾ ਭੈਣ ਦੀ ਲੱਕੜ ਲੈਣੇ ਨਾਲ ਤਾਂ ਬਾਜੀ ਨਹੀਂ ਦਿੱਤੀ, ਨਾਲੇ ਕਬੂਤਰੀ ਨੱਪ ਗਏ। ਚੱਲ ਬਾਜੀ ਦਾ ਕੋਈ ਦੁੱਖ ਨਹੀਂ, ਉਧਰ ਸਹੁੰ ਲੱਗੇ ਇੱਕ ਪਰਸੈਂਟ ਵੀ। ਭੈਣ ਕਬੂਤਰੀ ਤਾਂ ਮੋੜ ਦੇਣ ਬੰਦੇ ਹੈ। ਕਿਸੇ ਦਾ ਯਾਰ ਪਿੰਡ ਦਾ ਬੰਦਾ ਕਹਿੰਦਾ ਹਨਾ ਵੀ ਬਈ ਅਸੀਂ ਬਾਜੀ ਕਰਾਉਣੇ ਆ ਤੇ ਸਾਡੀ ਜ਼ਿੰਮੇਵਾਰੀ ਹੈ ਕਬੂਤਰ ਮੋੜਨ ਦੀ। ਕਿਤੇ ਬੰਦਾ ਗਰੁੱਪ 'ਚ ਰਿਕਾਰਡਿੰਗ ਪਾ ਦੇ ਬਾਜੀ ਵਾਲੇ ਚ ਹੱਥ ਨੇ ਜੀ ਵੀ ਬਈ ਆਪਦੇ ਕਬੂਤਰਾਂ ਦਾ ਜ਼ਿੰਮੇਵਾਰ ਆਪ ਆ ਗਏ, ਪਿੰਡ ਵਾਲਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ। ਫਿਰ ਭੈਣ ਹੀ ਉਹਨੂੰ ਬਾਈ ਛਡਾਉਣੇ ਤੁਸੀਂ। ਤੇ ਘੰਡ ਕਾਂਤਲਾ ਛੱਡ ਦਗੇ। ਇਹਦੀ ਭੈਣ ਗਈ ਅੱਜ ਬਾਜੀ ਤੇ, ਛੁੱਟੀ ਆ ਤੇ ਇਹ ਛੁੱਟਿਆ ਘਰੇ ਅੱਜ, ਸਹੀ ਹੈ ਨਾ। ਤੇ ਰੱਤਾ ਵੀ ਛੱਡ ਦਈਏ ਬਈ, ਗੁਲਾਬੀ ਬਗਲ ਵਾਲਾ, ਖੱਬੀ ਗੁਲਾਬੀ ਬਗਲ ਵਾਲਾ। ਵੈਸੇ ਤਾਂ ਕੱਲ ਵੀ ਉੱਡ ਕੇ ਆਇਆ ਹਨਾ ਇਹ, ਪਰ ਅੱਜ ਵੀ ਵਿਹਲਾ ਬੈਠਾ ਸੀਗਾ, ਸਾਫ਼ ਬੈਠਾ ਹੀ ਜਮਾਂ ਇਹ। ਮੈਂ ਚੱਲ ਛੱਡ ਦਿੰਨੇ ਆ। ਦੋਵੇਂ ਹਰੇ ਟੂਸੇ ਬਈ, ਇਹ ਕਬੂਤਰੀ ਨੂੰ ਵੀ ਛੱਡਦੇ ਆ। ਇਹ ਰੇਸ਼ੀ ਇਹਦੇ ਅੰਦਰ ਵਾਹਵਾ ਦਾਣੇ ਪਏ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਾਣ ਦਿਓ। ਹਾਂਜੀ ਬਾਬਿਓ, ਤੇ ਆਪਣੇ ਗੁਲਾਬੀ ਟੂਸਿਆਂ, ਗੁਲਾਬੀ ਟੂਸੇ ਤੇ ਗੁਲਾਬੀ ਟੌਰੀ ਵਾਲੇ ਨੂੰ ਵੀਹ ਐਮ ਐਲ ਪਾਣੀ ਦੇ ਦਾ ਬਈ। ਵੀਹ ਐਮ ਐਲ ਪਾਣੀ ਦੇ ਕੇ ਦੋ ਮਿੰਟ ਛੱਡਤਾ ਖੁੱਡੇ 'ਚ। ਤੇ ਇਹਦੀ ਬਸ ਇੱਕ ਵਾਰੀ ਆਹ ਰਹੇਗੀ ਪਾਣੀ ਵਾਲੀ, ਇਹ ਤੋਂ ਬਾਅਦ ਰਹਿ ਗਏ ਗੇੜੇ। ਲਓ ਜੀ, ਮਾਰੀ ਉਹ ਇਹਦਾ ਵੀ ਗੁਲਾਬੀ ਟੂਸਿਆਂ ਦੇ ਟੌਰੀ ਵਾਲੇ ਦਾ। ਚੱਲ ਪੁੱਤ ਓਏ। ਵੈਸੇ ਨਾ ਅੱਜ ਸਹੀ ਦੱਸਾਂ ਇਹਨੂੰ ਔਖਾ ਬਾਹਲਾ ਕੀਤਾ ਬਈ, ਆਪਾਂ ਗੱਪ ਨਹੀਂ ਮਾਰਦੇ ਹਨਾ। ਕੱਲ ਬਾਹਲੇ ਰੱਜਵੇਂ ਦਾਣੇ ਚਕਾ ਬੈਠੇ ਇਹਨੂੰ, ਰੱਜਵੇਂ ਦਾਣੇ ਤੇ ਬਦਾਮ। ਤਾਂ ਕਰਕੇ ਸਿਰਫ ਇਹੀ ਇੱਕ ਗੱਲ ਹੋਰ ਵੇਖੋ, ਜਿਹੜੇ ਦੂਜੇ ਸੀ ਉਹ ਸਾਰੇ ਵਿਹਲੇ, ਜਿਹੜਾ ਪਾਣੀ ਵਾਲਾ ਕਬੂਤਰ ਪਹਿਲਾਂ ਤਾਂ ਇੱਥੇ ਪਲਟਿਆ ਮੈਂ ਹਨਾ, ਸਹੀ ਨਹੀਂ ਪਲਟਿਆ ਗਿਆ, ਮੂੰਹ ਛਡਾ ਲਿਆ ਮੇਰੇ ਤੋਂ। ਇੰਨਾ ਸਮਾਨ ਇੱਥੇ ਕੱਢਤਾ ਇਹਦੇ ਅੰਦਰੋਂ। ਫੇਰ ਬਈ ਮੈਂ ਪਲਟਿਆ ਆਹ ਜਿਹੜਾ ਪਾਣੀ ਰਹਿੰਦਾ ਸੀ ਉਹ ਕੱਢਤਾ ਮੈਂ। ਫੇਰ ਤੀਜੀ ਵਾਰੀ ਪਲਟਿਆ ਹੈਗਾ ਕਬੂਤਰ, ਇੰਨਾ ਸਮਾਨ ਨਿਕਲਿਆ। ਫਿਰ ਤਾਂ ਕਰਕੇ ਥੋੜਾ ਜਿਹਾ ਦਸ ਪੰਦਰਾਂ ਮਿੰਟ ਬਾਹ ਕੇ ਹਨਾ ਫਿਰ ਛੱਡਿਆ। ਜੇ ਕੋਈ ਗੱਲ ਨਹੀਂ, ਟਾਈਮ ਨਾਲ ਵੀ ਬਹਿੰਦਾ ਨਾ, ਉਹਦੇ 'ਚ ਆਪਣੀ ਗਲਤੀ ਹੈ ਫਿਰ ਬਈ। ਤੇ ਇੱਧਰ ਆਪਣੇ ਹਰੇ ਟੂਸਿਆਂ ਨੂੰ ਬਦਾਮ ਰੱਖ ਦਈਏ ਬਈ। ਇਹ ਆ ਸਾਹ ਵਾਲੇ ਬਦਾਮ ਬਾਬਿਓ, ਕੱਲ ਨੂੰ ਫਿਰ ਇਹਨੂੰ ਵੀ ਛੱਡਣਾ ਬਾਈ। ਆਇਆ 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 ਪੁੱਤ। ਇੱਕ ਕਬੂਤਰੀ ਆ ਕੇ ਬੈਠ ਗਈ ਹਰੇ ਟੂਸਿਆਂ ਵਾਲੀ, ਦੋਵੇਂ ਹਰੇ ਟੂਸੇ। ਤੇ ਖੱਬੀ ਗੁਲਾਬੀ ਬਗਲ ਵਾਲੀ ਵੀ ਪਾਸੇ ਬੈਠ ਗਈ ਸੀ ਕੋਠੀ ਤੇ, ਤੇ ਸੱਜੀ ਗੁਲਾਬੀ ਬਗਲ ਦੀ ਕਾਲੀ ਚੀਨੀ ਵੀ ਛੱਡੀ ਸੀ, ਉਹ ਵੀ ਬੈਠ ਗਈ ਮੈਨੂੰ ਲੱਗਦਾ ਕਿਸੇ ਨਾ ਕਿਸੇ ਪਾਸੇ। ਲਓ ਜੀ, ਤੇ ਸੁਖਜਿੰਦਰ ਵਾਲੇ ਬੱਚੇ ਨੂੰ ਵੀ ਸਾਂਭ ਦਗੇ, ਇਹਨੂੰ ਵੀ ਰੱਖ ਦਿਓ। ਬੜਾ ਭੁੱਖਾ ਬਦਾਮਾਂ ਦਾ, ਦੇਖੋ ਆਇਆ ਆਇਆ ਆਇਆ। ਤਾਂ ਕਹਿਣ ਦੀ ਲੋੜ ਹੀ ਨਹੀਂ, ਇਹ ਤਾਂ ਉੱਡ ਕੇ ਪੈਂਦਾ। ਕਣਕ ਸਿੱਟਦੇ ਪਾਉਂਦੀ, ਲੱਕੜਾਂ ਸਿੱਟਦੇ ਪੀਸ ਕੇ ਉਹ ਵੀ ਖਾ ਜੂ ਇਹ ਤਾਂ। ਹਾਂਜੀ ਮੇਰੇ ਵੀਰੋ, ਤੇ ਕਰਦੇ ਆਂ ਵੀ ਕਬੂਤਰਾਂ ਨੂੰ ਬਦਾਮ ਪਾਉਣ ਦੀ ਤਿਆਰੀ, ਵਾਰੀ ਵਾਲੇ ਕਬੂਤਰ ਆ ਜਿਹੜੇ। ਤੇ ਬਿੱਠਾਂ ਬੁੱਠਾਂ ਖਰ ਕਬੂਤਰ ਸੈੱਟ ਕਰਕੇ ਬਾਬੇ ਦੀ ਕਿਰਪਾ ਨਾਲ ਬਈ ਹਨਾ, ਬਿੱਠਾਂ ਲਗਭਗ ਪੀਲੀਆਂ ਕਰਕੇ ਜਮਾਂ, ਕੁਛ ਤਾਂ ਦੇ ਦੋ ਹੀ ਪੀਲੀਆਂ, ਕੁਛ ਥੋੜ੍ਹਾ ਜਿਹਾ ਕੱਚੀਆਂ ਹਰੀਆਂ, ਕੱਚੀਆਂ ਪੀਲੀਆਂ। ਰੱਖੀਏ ਤਿੰਨ ਕਬੂਤਰਾਂ ਨੂੰ ਬਦਾਮ। ਪਹਿਲਾਂ ਕਾਲੀ ਚੀਨੀ ਗੁਲਾਬੀ ਕਾਂਤ ਵਾਲੀ ਖਾਲਾ ਖੰਡ ਆਇਆ ਆਇਆ ਆਇਆ। ਮੁੜ ਕੇ ਆਪਣੀ ਹੋ ਗਈ ਜੀ ਹਰੀ ਕਾਂਤ ਵਾਲੀ, ਆਇਆ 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 ਪੁੱਤ। ਉਦੋਂ ਬਾਅਦ ਹੋ ਗਈ ਜੀ ਆਪਣੀ ਗੁਲਾਬੀ ਕੱਚ ਕਾਂਤ ਵਾਲੀ, ਆਇਆ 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 ਖੰਡ। ਲਓ ਜੀ, ਤੇ ਭੂਤ ਨੂੰ ਵੀ ਰੱਖ ਦਈਏ ਆਪਣੇ ਨੂੰ ਬਦਾਮ। ਆਇਆ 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 ਪੁੱਤ।
ਤੇ ਪਹਿਲਾਂ ਵਾਲੀਆਂ ਚਾਰ ਕਬੂਤਰਾਂ ਛੱਡਣੀਆਂ ਵੀ ਆਪਾਂ ਖੁੱਡੇ 'ਚ, ਤੇ ਚਾਰਾਂ ਵਾਸਤੇ ਹੋਰ ਕੱਟਤੇ ਬਦਾਮ ਆਪਾਂ। ਕਾਲੀ ਚੀਨੀ, ਹਰੀ ਗੁਲਾਬੀ ਬਗਲ ਵਾਲੀ। ਆਇਆ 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 ਪੁੱਤ। ਉਦੋਂ ਬਾਅਦ ਰੱਖਦੀ ਆਪਾਂ ਆਪਣੀ ਖੱਬੇ ਗੁਲਾਬੀ ਟੂਸੇ ਵਾਲੀ। ਆਇਆ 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 ਪੁੱਤ। ਉਦੋਂ ਬਾਅਦ ਰੱਖ ਦਈਏ ਸੱਜੇ ਗੁਲਾਬੀ ਟੂਸੇ ਵਾਲੀ। ਆਇਆ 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 ਖੰਡ। ਉਦੋਂ ਬਾਅਦ ਰੱਖ ਦਈਏ ਆਪਾਂ ਬਗਲ ਝਾਲਰ ਟੌਲੀ ਟੌਰੀ। ਆਇਆ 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 ਪੁੱਤ। ਲਓ ਜੀ, ਓਕੇ ਹੋ ਗਈ ਰਿਪੋਰਟ। ਓਹੋ ਬਾਬੇ, ਉਹ ਸੀਨ ਰਹਿ ਗਿਆ ਬਈ ਕੈਪਚਰ ਕਰਨ ਵਾਲਾ। ਘੰਡ ਕਾਂਤ ਵਾਲਾ ਕਬੂਤਰ ਵੀ ਆ ਕੇ ਬੈਠਾ ਹੈ। ਲਗਭਗ ਟਾਈਮ ਹੋ ਗਿਆ ਨਾ ਗਿਆਰਾਂ ਵੱਜ ਗਏ ਤੇ ਕਬੂਤਰ ਲਾਰ ਹੋ ਗਿਆ ਬਈ ਛਤਰੀ ਤੇ ਆਉਣ ਸਾਰੀ। ਇੰਨੀ ਮਾੜੀ ਹਾਲਤ ਕਬੂਤਰ ਦੀ ਯਾਰ, ਪਰ ਡਾਈ ਵੀ ਬਈ ਦੂਜੀ ਤੀਜੀ ਹੈ ਇਹਦੀ। ਬੜਾ ਹੀ ਬੁਰਾ, ਐਡਾ ਭੈੜਾ ਡਿੱਗਣਾ ਛਤਰੀ ਤੇ, ਪੁੱਛੋ ਹੀ ਨਾ। ਬੜਾ ਹੀ ਬੁਰਾ ਹਾਲ ਹੋ ਗਿਆ ਵਿਚਾਰੇ ਦਾ ਬਾਬੇ, ਉਹ ਉਮੀਦੋਂ ਵੱਧ ਬੁਰਾ ਹਾਲ ਹੋ ਗਿਆ। ਹੁਣ ਆਏ ਨਾ ਸੋਚੋ ਵੀ ਗਿਆਰਾਂ ਵਜੇ ਨੂੰ ਆਏ ਹੋ ਗਿਆ ਹਨਾ। ਤੁਸੀਂ ਡਾਈ ਵੀ ਦੇਖੋ ਵਿਚਾਰੇ ਦੀ ਯਾਰ, ਦੂਜੀ ਤੀਜੀ ਡਾਈ ਹੈ ਜਾਨਵਰ ਦੀ ਹਨਾ। ਜ਼ਿਆਦਾ ਹੀ ਬੁਰਾ ਹਾਲ ਕਰਤਾ ਜਾਨਵਰ ਦਾ। ਦੇਖੋ, ਤੁਹਾਨੂੰ ਛੱਡ ਕੇ ਦਿਖਾਵਾਂ ਮੈਂ। ਭੈਣ ਦਾ ਲੱਤਾਂ ਹੀ ਲੱਗਦੀਆਂ ਸੀਗੀਆਂ। ਲੈ ਲੈ, ਚਲ ਹੁਣ ਤਾਂ ਸੈੱਟ ਹੈ। ਛਤਰੀ ਤੇ ਲੱਤਾਂ ਲੱਗਣ ਜਦੋਂ ਆਇਆ, ਮੂਧੇ ਮੂੰਹ ਵੱਜਾ ਕੇ ਛਤਰੀ ਤੇ। ਲਓ ਜੀ, ਤੇ ਇੱਧਰ ਕਬੂਤਰਾਂ ਵਾਲੇ ਪਾਸੇ ਦਾਣੇ ਰੱਖ ਦਈਏ ਬਈ ਇਹਨਾਂ ਨੂੰ, ਤੇ ਹਰੇ ਟੂਸਿਆਂ ਵਾਲੀ ਅੰਦਰ ਕਰਤੀ ਸੀਗੀ ਬਈ ਆਪਾਂ ਆਪਣੀ। ਉੱਥੋਂ ਇੱਥੋਂ ਵਿੱਚੋਂ ਹੀ ਪਾਣੀ ਪੀ ਕੁੰਡੇ ਦੇ ਹਨਾ। ਮਾਂ ਬੱਚਾ ਲਾਈਨ ਚੱਲਣ ਦੇ ਕੰਮ ਫਿਰ ਜਿਵੇਂ ਚੱਲਦਾ। ਆਇਓ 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 ਪੁੱਤ। ਹਾਂਜੀ ਮੇਰੇ ਵੀਰੋ, ਤੇ ਇੱਕ ਕਬੂਤਰ ਹੋਰ ਬੈਠ ਗਿਆ ਵੀ ਆ ਕੇ, ਹਰਾ ਟੂਸਾ ਹਰੀ ਟੌਰੀ, ਗਿਆਰਾਂ ਵੱਜ ਕੇ ਤੇ ਅਠਾਈ ਮਿੰਟਾਂ ਤੇ ਆ ਗਿਆ ਬਈ ਇਹ ਹਨਾ। ਇਹਦੀ ਭੈਣ ਦੀ ਤੂੰਬੀ ਮਾਰੀ, ਜੂਮ ਕਿਉਂ ਨਹੀਂ ਹੁੰਦਾ ਯਾਰ? ਇੱਕ ਲੰਡੂ ਫੋਨ ਵੀ ਨਾ ਹੋਵੇ ਭੈਣ ਦੇ ਯਾਰ ਦਾ। ਹਾਂ, ਹੋ ਬੈਠਾ ਬਈ ਹਰੇ ਟੂਸੇ ਟੌਰੀ ਵਾਲਾ, ਗਿਆਰਾਂ ਵੱਜ ਕੇ ਅਠਾਈ ਮਿੰਟਾਂ ਦਾ ਟਾਈਮ ਨੋਟ ਕਰਦੀ ਇਹਦਾ। ਤੇ ਸਹੀ ਕਬੂਤਰ ਆਪਣੇ ਤਿੰਨ ਉੜਦੇ ਰਹਿ ਗਏ, ਇੱਕ ਫੂੰਜੇ ਵਾਲਾ, ਇੱਕ ਦੋਵੇਂ ਟੂਸੇ ਟੌਰੀ ਵਾਲਾ, ਇੱਕ ਕੱਲੀ ਗੁਲਾਬੀ ਬਗਲ ਦਾ ਰੱਤਾ। ਲਓ ਜੀ, ਇਹਨੂੰ ਤਾਂ ਕਰੀ ਅੰਦਰ, ਇਹਦਾ ਤਾਂ ਜਮਾਂ ਸੌਖਾ ਕੰਮ ਹੈ। ਇਹ ਰੱਤਾ ਵੀ ਆ ਗਿਆ ਵੀ ਆਪਣਾ ਰੱਤਾ। ਲਓ ਜੀ, ਤੇ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਰੱਖ ਦੇ ਵੀ ਦਾਣੇ। ਆਇਓ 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 ਪੁੱਤ। ਕੋਈ ਬਦਾਮ ਵਾਲਾ ਤਾਂ ਹੈ ਨਹੀਂ ਬਈ, ਹੈ ਨਹੀਂਗਾ। ਮੋਜਾ ਵੀ ਕੈਂਸਲ ਕਰਤਾ ਬਈ। ਇਹ ਰੋਜ਼ ਹੀ ਭੈਣ ਚੋਦ ਦਾ ਕਿੱਤੇ ਹੀ ਫੜ ਰੱਖੇ ਨੇ ਹਨਾ ਪਾਸੇ ਬੈਠਣ ਦਾ। ਕੱਲ ਉੱਡਿਆ ਬਾਰਾਂ ਇੱਕ ਦੋ ਵਜੇ ਤੱਕ ਪਤਾ ਨਹੀਂ ਹਨਾ, ਤੇ ਜਾ ਕੇ ਕੋਠੀ ਤੇ ਬਹਿ ਗਿਆ। ਲੈ ਇਹ ਕੋਈ ਖੇਡ ਹੈ ਬਈ ਇਹਦੀ? ਆ ਵੀ ਰਹਿਣ ਹੀ ਦੇ, ਐਵੇਂ ਹੀ ਚੰਗੇ ਇਹਦੇ ਨਾਲੋਂ। ਤੇ ਬਈ ਦੋਵੇਂ ਕਬੂਤਰ ਜਿਹੜੇ ਦੂਜੇ ਬੈਠੇ ਸੀਗੇ, ਉਹ ਵੀ ਕਰਤੇ ਅੰਦਰ ਆਪਾਂ। ਆਪਣਾ ਰੱਤਾ ਤੇ ਹਰੇ ਟੂਸੇ ਟੌਰੀ ਵਾਲਾ ਕਬੂਤਰ ਸੈੱਟ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਿਰਾ ਮੈਂ ਬੱਤੀ ਬੁੱਤੀ ਮਾਰਦਾ ਤੇ ਪੈਰ ਪੂਰ ਧੋ ਦੇ ਇਹਨਾਂ ਦੇ। ਲਓ ਜੀ, ਤੇ ਦੋ ਨਿਊ ਕਬੂਤਰ ਆਏ ਫਿਰਦੇ ਆ, ਤੇ ਹੈ ਵੀ ਆਪਣੇ ਮਿੱਤਰ ਦੇ ਲੰਬੀ ਵਾਲੇ ਦੇ, ਗੁਰਪਾਲ ਡਾਊਨ ਦੇ। ਖੜਾ ਬਾਈ ਉੱਤੇ ਭੜਕਾਈ ਜਾਂਦਾ ਛਤਰੀ। ਦਿਖਾਉਣੇ ਆ ਤੁਹਾਨੂੰ ਹਨਾ, ਜੇ ਇੱਥੇ ਆ ਗਏ ਤਾਂ ਵੱਡੀ ਮੀਂਹ ਦਾ ਬਹਿ ਜਾਣਗੇ ਕਬੂਤਰ ਇੱਥੇ ਆਪਣੀ ਬਹਿ ਜਾਣਗੇ। ਇੱਕ ਕਬੂਤਰ ਦੇ ਰੰਗ ਲੱਗਾ ਹਰਾ ਘੰਡ, ਗੁਲਾਬੀ ਬਗਲ, ਹਰਾ ਟੂਸਾ। ਇੱਕ ਦੇ ਰੰਗ ਹੈਗਾ ਜੀ ਹਰਾ ਰੱਤਾ ਜਾਂ ਫੁੰਝਾ ਤੇ ਹਰਾ ਟੂਸਾ। ਕਬੂਤਰ ਹੈ ਕਬੂਤਰੀਆਂ ਜੀ? ਕਬੂਤਰੀਆਂ। ਓਕੇ, ਫੀਮੇਲ ਪਿਜਨਸ ਆ ਗਈਆਂ ਬਾਬਿਓ। ਕੋਈ ਨਾ, ਭੜਕਾਈ ਜਾਂਦੇ ਆ, ਸੁੱਕੀਆਂ ਕਬੂਤਰੀਆਂ। ਲਓ ਜੀ, ਆ ਗਈ ਕਬੂਤਰੀ ਦਾ ਬੈਠਣਾ ਬਾਈ ਦੀ, ਹਰਾ ਘੰਡ ਤੇ ਹਰਾ ਟੂਸਾ, ਗੁਲਾਬੀ ਬਗਲ। ਇਹ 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 ਕਿੱਧਰ ਗਈ? ਆ ਜਾਂਦੀ ਆ ਜਾਂਦੀ ਉਹ ਜਾਂਦੀ ਵੱਤ ਜੀ ਹੈ ਕਬੂਤਰੀ, ਵੱਡੀ ਮੀਂਹ ਦਾ ਵੀ ਬਹਿ ਸਕਦੀ ਆ। ਆ ਗਈ, ਹੋ ਗਈ ਛਤਰੀ ਨੂੰ ਵੇਖ ਕੇ ਨੀਵੀਂ।
ਦੇਖਦੇ ਆ ਚਲੋ। ਆਪਣਾ ਵੀ ਟੂਸਿਆਂ ਵਾਲਾ ਫਿਰਦਾ ਬਸ, ਇੱਕ ਪਾਣੀ ਵਾਲਾ ਤੇ ਇੱਕ ਸੁੱਕਾ ਫਿਰਦਾ ਬਈ ਗੁਲਾਬੀ ਖੁੰਝੇ ਵਾਲਾ। ਤੇ ਇੱਧਰ ਡੱਕਵਾਂ ਪਾਣੀ ਪਿਆ ਦੀ ਟੂਸੇ ਟੌਰੀ ਵਾਲੇ ਨੂੰ। ਆਇਆ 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 ਪੁੱਤ, ਆਇਆ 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 ਪੁੱਤ, ਆਇਆ ਆਇਆ। ਲਓ ਜੀ, ਓਕੇ ਹੋ ਗਈ ਰਿਪੋਰਟ। ਤੇ ਕੌਲੀ ਆਪਾਂ ਵਿੱਚ ਹੀ ਰੱਖ ਦੇਣਾ ਵੀ ਇਹਨਾਂ ਦੇ ਕੋਲ ਹੀ। ਤੇ ਸਿਰਫ ਆਹ ਕਬੂਤਰ ਨੇ ਪਾਣੀ ਨਹੀਂ ਖਿੱਚਿਆ ਵੀ ਪਹਿਲੀ ਵਾਰੀ। ਚੱਲਦੇ ਆ ਬਈ ਘਰੇ, ਥੋੜਾ ਦੁਕਾਨ ਤੋਂ ਹਨਾ ਸਮਾਨ ਲੈਣ ਆਏ ਸੀਗੇ। ਫਿਰ ਤੁਹਾਨੂੰ ਪਤਾ ਖਾਤਰਦਾਰੀ ਤਾਂ ਕਰਨੀ ਪੈਂਦੀ ਹੈ, ਜਦੋਂ ਕੋਈ ਆਉਂਦਾ ਗੈਸਟ ਹੀ ਹੈ, ਫਿਰ ਆਪਣੇ ਤਾਂ ਬਣੇ ਤੇ ਨਹੀਂ ਬਈ ਕਬੂਤਰ ਵਾਲੇ ਹਨਾ। ਤੇ ਆਪਣਾ ਗੁਲਾਬੀ ਖੂੰਜਾ ਦੇ ਟੂਸ ਵਾਲਾ ਫਿਰਦਾ ਤੇ ਲਗਭਗ ਟਾਈਮ ਹੋਇਆ ਇੱਕ ਤੋਂ ਉੱਤੇ ਹੋ ਗਿਆ। ਤੇ ਸੁੱਕੇ ਕਬੂਤਰ ਲਈ ਤੇ ਇੱਕ ਤੋਂ ਉੱਤੇ ਬਹੁਤ ਵੱਡੀ ਗੱਲ ਆ ਬਈ ਹਨਾ, ਤੇ ਪਾਣੀ ਵਾਲੇ ਵਾਸਤੇ ਕੋਈ ਨਾਰਮਲ ਗੱਲ ਹੈ। ਤੇ ਪਰ ਆਪਾਂ ਦੋਵਾਂ ਨੂੰ ਚੱਲ ਕੇ ਘਰੇ ਬਹਾਉਣੇ ਆ ਬਸ ਹਨਾ। ਉਹ ਚੱਕਰ ਕੀ ਆ, ਮੁੜ ਕੇ ਫਿਰ ਬਈ ਯਾਰ ਬਾਜੀ ਵੀ ਦੇਖ ਲਾਂਗੇ ਦੋ ਘੰਟੇ, ਹੋਰ ਤਾਂ ਕੀ ਹੈ ਹਨਾ। ਆਪਾਂ ਚੱਲ ਕੇ ਘਰੇ ਬਹਾਉਣੇ ਆ। ਹਾਂ, ਫੂੰਜੇ ਵਾਲੇ ਆ ਉਤਰੇ ਆਪਣਾ ਵੀ ਉਹੀ ਉਹੀ ਆ। ਚੱਲ ਚੱਲ, ਉਹੀ ਉਹੀ ਆ। ਫੂੰਜੇ ਵਾਲਾ ਤਾਂ ਆ ਫਿਰਦਾ, ਤੁਹਾਨੂੰ ਦਿਖਾ ਦਿਆਂ ਮੈਂ, ਇੱਕ ਮਿੰਟ ਖੜ ਜਾਓ। ਟਾਈਮ ਵੀ ਦਿਖਾਵਾਂ? ਲਓ ਟਾਈਮ, ਇੱਕ ਮਿੰਟ ਟਾਈਮ ਹੀ ਦੇਖ ਲਓ, ਇੱਧਰ ਨੋਟੀਫਿਕੇਸ਼ਨ ਆ ਗਿਆ, ਖੜ ਜਾਓ। ਲਓ ਦਸ ਵੱਜ ਕੇ ਇੱਕ ਵੱਜ ਕੇ ਦਸ ਮਿੰਟ ਹੋ ਗਏ, ਦਸ ਵੱਜ ਕੇ ਦਸ ਮਿੰਟ ਕਹਿਣ ਲੱਗਿਆ ਸੀਗਾ ਮੈਂ। ਇਹਨਾਂ ਦੀ ਵੀ ਹਜੇ ਇੱਕ ਵੀ ਕਬੂਤਰੀ ਨਹੀਂ ਬੈਠੀ ਬਾਂਗਾਂ ਦੀ, ਇੱਕ ਤਾਂ ਦੀਂਦੀ ਨਹੀਂ ਤੇ ਇੱਕ ਇੱਥੇ ਫਿਰਦੀ ਹੈਗੀ। ਆ ਫੂੰਜੇ ਵਾਲਾ ਹੋ ਜਾਂਦਾ ਆਪਣਾ, ਉਹ ਟੱਪ ਗਿਆ ਸਾਹਮਣੇ, ਉਹ ਜਾਂਦਾ। ਤੇ ਟੂਸਿਆਂ ਵਾਲਾ I think so ਉੱਚਾ ਹੋਵੇ ਹਨਾ, ਦੇਖਦੇ ਆ ਬਾਕੀ। ਟੂਸਿਆਂ ਵਾਲਾ ਉੱਚਾ ਗਿਆ ਬਈ,
ਉੱਚਾ ਗਿਆ, ਪੂੰਜੀ ਵਾਲਾ ਤੁਹਾਡਾ ਉਤਰਿਆ ਕਬੂਤਰ, ਇਹਨੂੰ ਬਾਹਲੋ ਯਾਰ।
ਇਹਨੂੰ ਤਾਂ ਬਾਉਣੇ ਤਾਂ ਸੁੱਕਾ ਯਾਰ, ਤੀਜੇ ਉੱਥੇ ਲੜਾਈ ਆ। ਮੁੰਡੇ ਨੂੰ ਮੈਂ ਕਿਹਾ, ਮੈਂ ਵੀ ਛਤਰੀ ਦੇ ਕਬੂਤਰ ਬੰਨ। ਆਇਆ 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 ਪੁੱਤ, ਆਇਆ ਆਇਆ ਆਇਆ। ਰੋਕ ਕੇ ਰੱਖ ਇੱਕ ਥਾਂ ਤੇ, ਖੰਡ ਹਿਲਾਣਾ ਛਤਰੀ, ਰੋਕ ਕੇ ਰੱਖ। ਤੈਨੂੰ ਛਤਰੀ ਪੁਰਾਣੀ ਦੇਣ ਵਾਲੀ ਯਾਰ, ਪੁਰਾਣੀ ਤੇ ਆਊਗਾ ਇਹ, ਨਵੀਂ ਤੇ ਨਹੀਂ ਆਉਂਦਾ ਉਹ ਹੈ। ਥੋੜੀ ਨੀਵੀਂ ਕਰਕੇ ਰੱਖ ਲੈ ਇਹਨੂੰ। ਹਾਂਜੀ ਬਾਬਿਓ, ਤੇ ਆਪਣਾ ਬਈ ਉਹ ਕੀ ਨਾਂ ਲੈਂਦੇ ਹੁੰਦੇ ਆ, ਇਹਦਾ ਟੈਂਪਰੇਚਰ ਅਠੱਤੀ ਡਿਗਰੀ ਆ। ਤੇ ਦੋਵੇਂ ਗੁਲਾਬੀ ਟੂਸੇ ਤੇ ਟੌਰੀ ਵਾਲਾ ਬਿਠਾ ਲਿਆ ਆਪਾਂ ਲਗਭਗ ਇੱਕ ਵੱਜ ਕੇ ਪੱਚੀ ਮਿੰਟਾਂ ਤੇ। ਕੋਈ ਛਤਰੀਆਂ ਬੁੜਕੀਆਂ ਆਉਂਦੀਆਂ ਸੀ ਹਨਾ, ਵਿੱਚ ਉਹ ਬਾਈ ਜਾਂਦੇ ਸੀ ਬਾਈ ਵਰਗੇ, ਮੈਂ ਕਿਹਾ ਚੱਲ ਬਹਾ ਹੀ ਲੈਨੇ ਆ ਹਨਾ। ਤੇ ਗੁਲਾਬੀ ਘਾਂਡਾ ਨੂੰ ਰਾਜਮਾ ਪਾਣੀ ਪਿਆ ਦਈਏ ਬਈ। ਆਇਆ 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 ਪੁੱਤ, ਵੇਖੋ ਪੀਂਦਾ ਡੱਕ ਕੇ। ਬਸ ਕਰ ਜਾ ਓਏ, ਬਸ ਕਰ ਜਾ, ਬਸ ਕਰ ਜਾ ਸ਼ਿਕਰਦਾ। ਤੇ ਮਾੜੀ ਚੁੰਝ ਆਪਣੇ ਇਹਦੇ ਵੀ ਲਗਾ ਦੇ ਬਈ। ਇਹ ਬੈਠ ਗਿਆ ਤੁਹਾਨੂੰ ਦੱਸਿਆ ਹੀ ਹੈ, ਇਹ ਬਹਿ ਗਿਆ ਸੀ ਲਗਭਗ, ਇੱਕ ਮਿੰਟ ਯਾਰ, ਇਹ ਬਹਿ ਗਿਆ ਸੀ ਇੱਕ ਵੱਜ ਕੇ ਪੱਚੀ ਮਿੰਟਾਂ ਦੇ ਬਹਾ ਲਿਆ ਸੀਗਾ, ਬੈਠਾ ਨਹੀਂ ਸੀਗਾ ਇਹ। ਤੇ ਗੁਲਾਬੀ ਖੂੰਜੇ ਵਾਲਾ ਕਬੂਤਰ ਨਿਕਲ ਗਿਆ ਵੀ ਆਪਣਾ ਹਨਾ। ਦੂਜਾ ਤਾਂ ਬਹਾ ਲਿਆ ਸੀਗਾ, ਉਹ ਸੁੱਕਾ ਕਬੂਤਰ ਔਖਾ ਹੋ ਕੇ ਚੜ ਗਿਆ। ਇੱਕ ਬਈ ਆ ਜਿਹੜੀ ਬਾਹਰੋਂ ਕਬੂਤਰੀ ਆਈ ਹੈ ਬਾਂਗਾਂ ਦੀ, ਇਹ ਕਬੂਤਰੀ ਠੀਕ ਹੈ, ਨਵੀਂ ਕਬੂਤਰੀ, ਇੱਕ ਗੋਸ਼ੇ ਦਾ ਬੱਚਾ, ਤੀਜਾ ਆਪਣਾ ਗੁਲਾਬੀ ਫੂੰਜੀ ਵਾਲਾ, ਤਿੰਨੇ ਚੜ ਗਏ। ਪਹਿਲੇ ਨੰਬਰ ਤੇ ਗੋਸ਼ੇ ਵਾਲਾ ਬੱਚਾ ਉਤਰਿਆ ਆਇਆ, ਦੂਜੇ ਨੰਬਰ ਤੇ ਇਹਨਾਂ ਦੀ ਕਬੂਤਰੀ ਉਤਰਿਆ, ਆਪਣਾ ਉਤਰਿਆ ਹੀ ਨਹੀਂ ਯਾਰ, ਆਪਣੇ ਨਾਲ ਹੀ ਠੱਗੀ ਵੱਜ ਗਈ ਨਾ। ਚਲੋ ਕੋਈ ਗੱਲ ਨਹੀਂ ਫਿਰ ਹੁਣ ਬਈ ਜਿਹੜਾ ਗਿਆ ਤਾਂ ਗਿਆ। ਟੈਣਾ ਨਾ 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 ਦੇਖੋ ਚੱਕੇ ਮੂੰਹ ਸਾਰਿਆਂ ਨੇ ਤਾਹਾਂ ਨੂੰ, ਕਬੂਤਰਾਂ 'ਚ ਨਿਗਾਹ ਚੋਬਰਾਂ ਦੀ। ਅੰਦਰ ਵੀ ਬੈਠੇ ਨੇ ਦੋ ਬੰਦੇ, ਠੀਕ ਹੈ। ਗਰਮੀ ਬਹੁਤ ਜ਼ਿਆਦੇ ਹੈ ਤੇ ਮਾਰੀ ਇਹਨੇ ਨਿਗਾਹ ਬਈ। ਵੱਡੀ ਉਮੀਦ ਹੈ ਵੀ ਆਪਣੇ ਫੂੰਜੇ ਵਾਲ ਨੂੰ ਗਲੀਸ ਦਵਾਤਾ ਇਹਨਾਂ ਦੇ ਕਬੂਤਰਾਂ।
ਅਸੀਂ ਅਸੀਂ ਭਲਾਈ ਕਰਦੇ ਸੀਗੇ ਤੇ ਸਾਡੇ ਨਾਲ ਹੀ ਠੱਗੀ ਮਾਰ ਗਏ ਤਾਂ ਯਾਰ ਹੈ। ਅਸੀਂ ਬਹਾ ਕੇ ਦਈਆ ਕਿ ਨਾਲ ਚੜ ਕੇ ਲੈ ਗਏ ਕਬੂਤਰ ਨੂੰ, ਤਾਂ ਕਬੂਤਰ ਨਹੀਂ ਉਤਰਿਆ ਵੀ ਆਪਣਾ। ਟਾਈਮ ਦੇਖੋ ਕੀ ਹੋ ਗਿਆ, ਦੋ ਪੈਂਤੀ ਹੋ ਗਏ। ਸੁੱਕਾ ਕਬੂਤਰ ਆ, ਮੁਸ਼ਕਲ ਹੀ ਆ ਬਈ, ਨਹੀਂ ਆਉਂਦਾ ਕਬੂਤਰ ਆਪਣਾ। ਇਹਨਾਂ ਵਾਲੀ ਬਾਗਾਂ ਦੀ ਕਬੂਤਰੀ ਹਜੇ ਫਿਰਦੀ ਆ ਇੱਕ ਇੱਥੇ, ਇੱਕ ਕਾਲ ਚਰਾਣੀ ਜਾਵੜੀ ਇੱਥੋਂ ਹੈ ਮੁਸ਼ਕਲ। ਲਓ ਜੀ, ਆਪਣਾ ਸ਼ਾਹ ਖਾ ਵੀ ਆ ਗਿਆ ਬਈ। ਕੱਲ ਆਹ ਨਿਕਲਿਆ ਸੀ ਖੋਡੇ ਚੋਂ ਜਦੋਂ ਕਬੂਤਰ ਤਾੜੀ ਜਾਂਦੇ ਸੀਗੇ, ਤੇ ਅੱਜ ਆ ਗਿਆ ਘਰੇ। ਓਕੇ ਹੋ ਗਈ ਰਿਪੋਰਟ, ਸੈੱਟ ਹੈ ਕੰਮ। ਲਓ ਜੀ, ਤੈਨੂੰ ਡਾਕੂਆਂ ਪਾਣੀ ਪਿਆ ਦੇ ਟੂ ਸੇ ਟੂ ਸੇ ਟੋਰੀਅਲ। ਆਇਆ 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 ਪੁੱਤ, ਦੂਰ ਹੀ ਰਹਿ ਮੜਾ ਜਾ। ਲਓ ਜੀ, ਤੇ ਇੱਧਰ ਹਰੇ ਟੂਸੇ ਟੋਰੀਅਲ ਨੂੰ ਬਦਾਮ ਰੱਖ ਦਈਏ ਵੀ, ਖਿੱਚ ਗਿਆ ਪਾਣੀ ਇਹ। ਆਇਆ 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 ਪੁੱਤ। ਰੱਤਾ ਵੀ ਖਿੱਚ ਗਿਆ, ਉਹਨੂੰ ਵੀ ਧਰ ਦਈਏ ਵੀ ਬਈ ਆਪਾਂ, ਤੇ ਆਹ ਵੀ ਖਿੱਚੀਏ, ਇਹਨੂੰ ਵੀ ਧਰ ਦਈਏ, ਤੇ ਇਹਨੇ ਨਹੀਂ ਖਿੱਚੇ ਇਕੱਲੇ ਨੇ ਅਜੇ ਪਾਣੀ। ਤੇ ਸੱਚ ਹਾਂ ਬਈ, ਗੁਲਾਬੀ ਫੂੰਜ ਵਾਲਾ ਆਪਣਾ ਕਬੂਤਰ ਆ ਗਿਆ। ਡੇਢ ਵਜੇ ਚੜਿਆ ਸੀ ਹਨਾ, ਲਗਭਗ ਤਿੰਨ ਵਜੇ ਆਇਆ। ਹੁਣ ਰੱਬ ਜਾਣੇ ਬਈ, ਸਾਡੇ ਸਾਰਿਆਂ ਸਾਹਮਣੇ ਤਾਹਾਂ ਚੜਿਆ ਤੇ ਪਾਸਿਓਂ ਆਇਆ ਨੀਵਾਂ ਹੋ ਕੇ। ਹੁਣ ਐ ਨਹੀਂ ਕਹਿ ਸਕਦੇ ਪਾਸੇ ਬਹਿ ਕੇ ਆਇਆ, ਉੱਡ ਕੇ ਆਇਆ। ਕਬੂਤਰ ਆ ਫਿਰਦਾ ਦੇਖੋ ਹਨਾ, ਆ ਆਉਂਦਾ ਕਬੂਤਰ। ਉਹ ਰੱਬ ਹੀ ਜਾਣਦਾ ਬਈ, ਉਹ ਇਹਦੀ ਜਦੋਂ ਆਇਆ ਉਦੋਂ ਕੰਡੀਸ਼ਨ ਦੇਖ ਕੇ ਆਪਾਂ ਨੂੰ ਪਤਾ ਲੱਗ ਜੂ, ਸਾਰੀ ਜੱਜਮੈਂਟ ਆਪਾਂ ਕਰ ਲਾਂਗੇ ਵੀ ਕੀ ਸੀਨ ਹੈ। ਪਰ ਕਬੂਤਰ ਗਿਆ ਉੱਚਾ ਸੀ, ਚੱਕਰ ਮਾਰ ਕੇ ਜਿਹੜਾ ਡੇਢ ਵਜੇ ਤੱਕ ਜਮਾਂ ਸਾਹਮਣੇ, ਡੇਢ ਵਜੇ ਬੰਦ ਲੱਗਾ, ਉਦੋਂ ਬਾਅਦ ਕਬੂਤਰ ਤਿੰਨ ਵਜੇ ਆਏ ਆਇਆ ਇੱਕ ਪਾਸੋਂ ਸਾਹ ਵਜੇ ਦਾ ਹੋ ਕੇ। ਚਲੋ ਦੇਖਦੇ ਹਾਂ ਕੀ ਸੀਨ ਹੈ, ਕੋਈ ਚੱਕਰ ਨਹੀਂ। ਲਓ ਜੀ, ਗੁਲਾਬੀ ਫੂੰਜ ਵਾਲਾ ਬੈਠ ਗਿਆ ਬਈ ਤਿੰਨ ਵੱਜ ਕੇ ਇੱਕ ਮਿੰਟ ਰੁਕੋ। ਉਹ ਬੈਠਾ, ਇਹਦੀ ਭੈਣ ਨੂੰ ਜੂੰ ਵੱਜ ਜਾ, ਚੋਬਰ ਗਿਆ ਲਾਉਣਾ ਤਾਂ। ਇੱਕ ਮਿੰਟ ਯਾਰ। ਹਾਂ, ਉਹ ਬੈਠਾ ਬਈ, ਇਹ ਰਹਾ। ਟਾਈਮ ਹੋ ਗਿਆ, ਇੱਕ ਮਿੰਟ ਬੇਬੀ, ਟਾਈਮ ਦੇਖਿਓ, ਤਿੰਨ ਵੱਜ ਕੇ ਤੇਤੀ ਮਿੰਟ, ਤੇ ਆਪਾਂ ਹੁਣੇ ਸਾਰਾ ਕੁਝ ਤੁਹਾਡੇ ਸਾਹਮਣੇ ਕਰ ਦਿੰਨੇ ਹੈਗੇ। ਲਓ ਜੀ, ਤੇ ਇੱਧਰ ਗੁਲਾਬੀ ਬਗਲ ਵਾਲੇ ਰੱਤੇ ਨੂੰ ਵੀ ਬਦਾਮ ਰੱਖ ਦਈਏ, ਇਹ ਦੋਵੇਂ ਕਬੂਤਰਾਂ ਨੂੰ ਵੀ ਬਦਾਮ ਰੱਖ ਦਈਏ ਬਈ। ਪਹਿਲੇ ਨੰਬਰ ਤੇ ਗੁਲਾਬੀ ਟੂਸਿਆਂ ਦੇ ਟੌਰੀ। ਆਇਆ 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 ਪੁੱਤ, ਖਾਲਾ। ਤੇ ਆਪਣੇ ਗੁਲਾਬੀ ਘੰਟ ਤੇ ਹਰੀ ਕਾਂਤ ਆ ਗਈ। ਆਇਆ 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 ਪੁੱਤ। ਲਓ ਜੀ, ਇੱਧਰ ਵੱਡੇ ਕਬੂਤਰ ਤੇ ਕਬੂਤਰਾਂ ਨੂੰ ਵੀ ਦਾਣੇ ਰੱਖ ਦਈਏ ਬਈ। ਕਬੂਤਰਾਂ ਨੂੰ ਤਾਂ ਰੱਖਿਆ ਦੇ ਤੇ ਕਬੂਤਰਾਂ ਨੂੰ ਹੋਰ ਰੱਖ ਦਿੰਦੇ ਆ। ਪਰ ਇੱਕ ਗੱਲ ਹੈਗੀ ਆ ਬਾਬੇ ਹਨਾ ਵੀ ਕੱਲ ਨਾ, ਇੱਕ ਮਿੰਟ, ਆਇਓ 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 ਬਈ, ਕੱਲ ਮੈਂ ਦਾਣੇ ਪਾਉਣੇ ਭੁੱਲ ਗਿਆ ਸੀਗਾ ਕਬੂਤਰਾਂ ਨੂੰ, ਤੇ ਅੱਜ ਵੀ ਤੜਕੇ ਦੇ ਪਾਉਣੇ ਸੀ ਪਰ ਲੇਟ ਹੋ ਗਏ ਯਾਰ। ਚਲੋ ਮਾਫੀ ਚਾਹੁੰਦੇ ਆ ਤੁਹਾਡੇ ਤੋਂ ਨਹੀਂ, ਕਬੂਤਰਾਂ ਤੋਂ ਹਨਾ। ਹਾਂਜੀ ਮੇਰੇ ਵੀਰੋ, ਤੇ ਘਰ ਵਾਲੇ ਕਬੂਤਰਾਂ ਦਾ ਵੀ ਦਾਣਾ ਪਾਣੀ ਕਲੀਅਰ ਕਰਿਆ ਏ ਆਪਾਂ। ਸਾਰਾ ਦਿਨ ਐਡਾ ਵਧੀਆ ਚੰਗਾ ਲੱਗਾ ਸੀ, ਦੇਖੋ ਮਗਰੋਂ ਕੋਈ ਜਮਾਂ ਜਲੂਸ ਨਿਕਲ ਗਿਆ। ਚਲੋ ਕੋਈ ਨਾ, ਕਰਦੇ ਆ ਤਿਆਰੀ ਬਾਜੀ ਤੇ ਜਾਣ ਦੀ। ਚੱਲੇ ਸੀਗੇ ਬਾਜੀ ਵਾਲੇ ਪਿੰਡ ਕੰਨੀ, ਤੇ ਵੈਸੇ ਅਪਡੇਟ ਦਈਏ ਜੇ ਤੁਹਾਨੂੰ ਹਨਾ, ਤੇ ਕਬੂਤਰੀ ਆਪਣੀ ਸੀ ਨਹੀਂ ਹੋ ਰਹੀ ਉੱਥੇ, ਤੇ ਵੈਸੇ ਟਾਈਮ ਨਹੀਂ ਲੱਗਿਆ ਕਬੂਤਰੀ ਤੇ, ਕਬੂਤਰੀ ਦੇਖ ਨਹੀਂ ਰਹੀ, ਉੱਚੀ ਗਈ ਸੁਬਾਹ ਹੁੰਦੀ ਆਪਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਕੰਮ ਹੋ ਜਾਂਦਾ ਹੁੰਦਾ ਜਾਂ ਹੋਟਲ ਹੁੰਦਾ, ਆਪਾਂ ਉਦੋਂ ਹੀ ਜਾਂਦੇ ਹੁੰਦੇ ਆ। ਚਲੋ ਘਰੇ ਸਾਰੇ ਕਬੂਤਰ ਸਾਂਭ ਕਰਕੇ ਉਹ ਸਾਰਾ ਕੰਮ ਨਿਬੇੜ ਕੇ ਤੇ ਹੁਣ ਚੱਲੇ ਆ ਬਈ। ਦੇਖਦੇ ਆ ਬਈ ਯਾਰ, ਵੱਡੀ ਉਮੀਦ ਆ ਭੱਜ ਹੀ ਗਈ ਆਪਣੀ। ਐ ਜੋ ਯਾਰ ਆਹ ਬੜੀ ਮਾੜੀ ਗੱਲ ਐ। ਦੇਖੋ ਜਮਾ ਲਾਸਟ ਟਾਈਮ ਪੰਜ ਪੰਜ ਵਜੇ ਪਏ ਹੁਣ। ਵੇਲਾ ਹੁਣ ਕਬੂਤਰ ਭੱਜਣ ਦਾ ਟਾਈਮ ਹੈ ਕੋਈ। ਆ ਗਏ ਆ ਬਈ, ਝੋਲਾ ਟੱਪੇ ਬਾਜੀ ਵਾਲਾ ਪਿੰਡ ਟੱਪ ਕੇ ਇੱਥੇ ਖਾਨੇ ਕੀ ਢਾਬ ਆ ਗਏ ਹਨਾ।
ਤਾਂ ਹੀ ਤਾਂ ਮੈਂ ਟਾਈਮ ਸੁਣਿਆ ਆ ਟਾਈਮ ਤਾਂ।
ਕਬੂਤਰੀ ਨਿਕਲ ਗਈ ਸੀਗੀ ਉੱਥੋਂ ਬਈ, ਉਸ ਨੂੰ ਰਿਕਾਰਡਿੰਗ ਸੁਣਾ ਦਿੰਦੇ ਅਸੀਂ ਇੱਕ ਵਾਰੀ ਕਰਾਂ।
ਬਾਈ ਜੀ, ਆਹ ਕਬੂਤਰਾਂ ਦਾ ਸਾਢੇ ਪੰਜ ਤਾਈਂ ਟਾਈਮ ਆ, ਨਾਂ ਸੁਣ ਲਓ।
ਇੱਕ ਮਿੰਟ।
ਬਿੱਟੂ ਗੋਨਿਆਣਾ, ਸੋਨੂ ਦਾਨੇ ਵਾਲਾ, ਸੁਨੀਲ ਮਲੋਟ, ਦੀਪਕ ਮਲੋਟ, ਸੱਤੀ ਡਾਕਟਰ ਮਲੋਟ, ਸਤਨਾਮ ਚੰਨੂ, ਮੁੱਖ
ਬਿੱਟੂ ਗੋਨੇਆਣਾ, ਸੋਨੂ ਦਾਨੇ ਵਾਲਾ, ਸੁਨੀਲ ਮਲੋਟ, ਦੀਪਕ ਮਲੋਟ, ਸੱਤੀ ਡਾਕਟਰ ਮਲੋਟ, ਸਤਨਾਮ ਚੰਨੂ,
ਚੰਗਾ ਲੱਗਦਾ ਸੀ।
ਬੱਲਮਗੜ੍ਹ, ਭਾਊ ਭੁੰਦੜ, ਫੌਜੀ ਮੰਗਿਆਣਾ, ਸੋਨੂ ਅਰਨੀ ਵਾਲਾ, ਅੰਮ੍ਰਿਤ ਰਾਮਨਗਰ, ਮਨਪ੍ਰੀਤ ਮਾਨਾ,
ਮੁੱਖ ਬੱਲਮਗੜ੍ਹ, ਭਾਊ ਭੁੰਦੜ, ਫੌਜੀ ਮੰਗਿਆਣਾ, ਸੋਨੂ ਅਰਨੀ ਵਾਲਾ, ਅਮਰਤ ਰਾਮਨਗਰ, ਮਨਪ੍ਰੀਤ ਮਾਨਾ,
ਹਾਏ ਵਾਹ ਵਾਹ। ਮੇਰ
ਸੋਨੂ ਰਾਮਨਗਰ।
ਸੋਨੂ ਰਾਮਨਗਰ। ਇਹ ਕਬੂਤਰਾਂ ਦੇ
ਮੇਰਾ ਨਾਂ ਇਹਨਾਂ ਅੜ ਕੇ ਜੇ ਕਦੋਂ ਬੋਲਿਆ ਮਨਪ੍ਰੀਤ ਮਾਨਾ, ਜਿਵੇਂ ਕੋਈ ਅਕਸਰ ਨਾ ਵੱਡਾ ਨਾਮ ਬੋਲਣ ਚ ਦਿੱਕਤ ਆ ਹੀ ਜਾਂਦੀ ਹੈ। ਖਾਨੇ ਕੀ ਢਾਬ ਮੈਂ ਕਿਹਾ ਦੇਖ ਆਈਏ, ਕੀ ਪਤਾ ਹੈ ਮੈਂ ਕਿਹਾ ਆਪਣੀ ਕਬੂਤਰੀ ਇੱਥੇ ਹੋਵੇ, ਪਰ ਕਬੂਤਰੀ ਇੱਥੇ ਹੈ ਹੀ ਨਹੀਂ। ਚਲੋ ਕੋਈ ਗੱਲ ਨਹੀਂ, ਇੱਕ ਵੀ ਨਹੀਂ ਸੀ ਇੱਥੇ ਤਾਂ।
ਬਾਈ ਜੀ, ਟਾਈਮ ਵਾਲੇ ਕਬੂਤਰ ਕੱਟੇ ਗਏ, ਹੁਣ ਥੱਲੇ ਆ ਕੇ ਕੋਈ ਚੀਮ ਹੀ ਨਾ ਕਰੇ, ਠੀਕ ਆ?
ਟਾਈਮ ਕਿੰਨੇ ਤੋਂ ਲੱਗਿਆ ਸੀਗਾ ਦਿਖਾਈ?
ਉਹ ਭਰਾਵਾ ਜਿਹੜੇ ਬਾਈ ਜੀ ਟਾਈਮ ਵਾਲੇ ਕਬੂਤਰ।
ਟਾਈਮ ਲੱਗਿਆ ਸੀ ਬਈ ਕਬੂਤਰੀ ਤੇ ਪੰਜ ਤੋਂ ਸਾਢੇ ਪੰਜ ਦਾ, ਠੀਕ ਹੈ।
ਪੰਜ ਪੰਜ ਤੋਂ ਸਾਢੇ ਪੰਜ।
ਐਂਡ ਵਾਲੇ ਟਾਈਮ 'ਚ ਕੱਟੀ ਗਈ, ਚੰਗੀ ਭਲੀ ਫਿਰਦੀ ਫਿਰਦੀ। ਹੁਣ ਬਾਬੇ ਉਹਦੇ 'ਚ ਸਾਡੀ ਕੀ ਗਲਤੀ ਹੈ ਬਈ? ਜਾਂ ਤੇ ਦੂ ਜਾਂ ਤੇ ਦੂ ਅਗਲੀ ਬਾਜੀ ਤੇ ਐਂ ਕਰਿਆ ਕਰਾਂਗੇ, ਰੱਸੀ ਪਾ ਕੇ ਛੱਡ ਲਿਆ ਕਰਾਂਗੇ, ਇੱਕ ਨਾ ਰੀਲ ਲਿਆ ਕਰਾਂਗੇ ਦੂਜੀ, ਹਾਂ ਪੰਜਾਂ ਵਾਲੀ ਲਿਆ ਕਰਾਂਗੇ, ਹਾਂ ਉਹੀ।
ਚ ਮੈਂ ਪੰਜ ਪੱਚੀ ਤੋਂ ਨਹੀਂ, ਦੂਜੀ ਆਵਾਂਗੇ ਉਹ ਦੂਜੀ ਖਾਲੀ ਜਿਹੜੀ ਟੁੱਟਦੀ ਨਹੀਂ ਹੁੰਦੀ, ਉਹ ਗੁੱਟਾ ਆਉਂਦਾ ਏਡਾ।
ਚਲੋ ਕੋਈ ਨਾ ਬਾਬੇ, ਹੁਣ ਆਸੇ ਪਾਸੇ ਦੇ ਪਿੰਡਾਂ ਦੀ ਨਿਗਾਹ ਮਾਰ ਲੈਨੇ, ਕਿਤੇ ਇੱਥੇ ਆਈ ਕਰੀ ਤਾਂ ਹਨਾ। ਆ ਗਏ ਆ ਤੇਲ ਲੈ ਕੇ, ਬਸ ਆਹੀ ਕੰਮ ਰਹਿ ਗਿਆ। ਕੀ ਹੋ ਗਿਆ? ਤੂੰ ਹੋਰ ਹੀ ਕੋਈ ਆ ਕੋਈ ਵੀ ਦਿੰਦਾ ਬਾਈਕ। ਓਏ ਜਾ ਓਏ ਭਰਾਵਾ, ਇਹਦਾ ਬਾਈਕਾਟ ਕਰੋ ਇਹਦਾ। ਇਹਦੇ ਚ ਪਵਾ ਲਿਆਂਦਾ ਸੌ ਡੇਢ ਸੌ ਦਾ, ਡੇਢ ਸੌ ਦਾ ਉਹ ਚ ਪਵਾ ਲਿਆਂਦਾ। ਪਾਓ ਯਾਰ ਬਾਬੇ, ਸਾਡੇ ਤਾਂ ਭੈਣ ਚੋਦ ਨਾਲੇ ਤੇਲ ਪਾ ਕੇ ਤੁਰਦੇ ਆ ਅਸੀਂ, ਡੇਢ ਡੇਢ ਦੋ ਦੋ ਸੌ ਦਾ ਪਤਾ ਹੀ ਨਹੀਂ ਕਿਵੇਂ ਖਾ ਜਾਂਦੇ ਆ। ਮੂੰਹ ਹੀ ਬਾਲੇ ਵੱਡੇ ਮੋਟਰਸਾਈਕਲਾਂ ਦੇ ਇਹਨਾਂ ਦੇ। ਬੰਦ ਕਰ ਯਾਰ ਇਹ, ਮੈਨੂੰ ਅੱਸਾ ਨਹੀਂ ਲੱਗ ਰਿਹਾ ਬਾਬੇ। ਉਹ ਕਬੂਤਰੀ ਗਵਾਚ ਗਈ ਯਾਰ। ਹੋਰ ਤੂੰ ਕਹੀ ਦਿਖਾ ਮੈਨੂੰ। ਚੱਲ ਕੋਈ ਨਾ, ਬੰਦ। ਚੱਲੇ ਆ ਘਰ ਨੂੰ ਲੈ ਕੇ ਖਾਲੀ ਪਿੰਜਰਾ ਮੇਰੇ ਵੀਰੋ। ਤੜਕੇ ਇਸ ਪਿੰਜਰੇ 'ਚ ਪਾ ਕੇ ਦਿੱਤੀ ਸੀ ਹਰੇ ਘੰਡ ਵਾਲੀ ਹੈ।
ਰਸ਼ ਤਾਂ ਹੁਣ ਤਾਂ
ਤੇ ਹੁਣ ਆਏ ਜੀ ਕਰਦਾ ਵੀ ਨਹਿਰ 'ਚ ਛਾਲ ਮਾਰ ਕੇ ਫਿਰ ਆਏ ਐ ਵੀ ਜੇ ਨਹਿਰ 'ਚ ਛਾਲ ਮਾਰ ਕੇ ਜਿਹੜੇ ਮਗਰ ਇੰਨੇ ਬੈਠਾ, ਫਿਰ ਉਹਨਾਂ ਨੂੰ ਕੌਣ ਸਾਂਭੂਗਾ ਬਾਬੇ, ਹਨਾ? ਤੁਸੀਂ ਆਪ ਸਿਆਣੇ ਹੋ। ਬਾਕੀ ਫਿਰ ਚਲੋ ਜਿੱਤ ਹਾਰ ਦਾ ਤਾਂ ਕੋਈ ਰੌਲਾ ਹੀ ਨਹੀਂ, ਉਹ ਤਾਂ ਤੁਹਾਨੂੰ ਦੱਸਿਆ ਹੀ ਹੈ, ਜਿੱਤ ਹਾਰ ਦਾ ਕੋਈ ਰੌਲਾ ਨਹੀਂ।
ਜਿੱਤ ਹਾਰ ਦਾ ਨਹੀਂ, ਕਬੂਤਰੀ ਆਏ ਜਾਨਵਰ ਯਾਰ।
ਬਹਿ ਜੇ ਸਾਡੇ ਫੜਿਆ ਜਾਵੇ ਜਾਨਵਰ, ਸਾਡਾ ਪਿੰਜਰੇ 'ਚ ਹੋਵੇ, ਅਸੀਂ ਬਾਗੋ ਬਾਗ ਹੁੰਨੇ ਆ ਜੀ, ਠੀਕ ਹੈ ਕਿ ਨਹੀਂ? ਅਸੀਂ ਬਾਗਾਂ ਪਾਉਂਦੇ ਜਾਵਾਂਗੇ।
ਤਿੰਨ ਗਵਾ ਦੇ ਆਪਣਾ।
ਹਾਂ, ਕਬੂਤਰ ਬਹੁਤ ਟੌਪ ਟੌਪ ਦੇ ਦੋ ਤਿੰਨ ਕਬੂਤਰ ਗਵਾਤੇ ਸਿਰੇ ਵਾਲੇ ਬਾਬਿਓ, ਲੋਚ ਛੱਡਣ ਵਾਲੇ। ਲਓ ਭਾਈ, ਮੁੜ ਆਏ ਘਰੇ ਇੱਕ ਹੋਰ ਕਬੂਤਰੀ ਗਵਾ ਕੇ। ਬੁੰਡ ਤੇ ਚੜਾ ਦੇ ਮੇਰੀ ਦੇ ਭੈਣ ਜੋ ਦਵਾ ਲੱਗੇ ਇਹਨੂੰ ਅੰਦਰ ਵਾੜ ਲਾ। ਸਹੀ ਗੱਲ ਹੈ। ਹੈਂ, ਅੜ ਜਾ ਇੱਕ- ਹਾਂ, ਚੱਕ ਲਿਆ ਸੀ ਰਾਤ ਮੈਂ। ਇੱਕ ਮਿੰਟ ਬਈ, ਦੇਣੇ ਕੀ ਸੀ ਨਾ ਯਾਰ। ਤੇ ਹੁਣ ਬਈ ਦੂਜੇ ਕਬੂਤਰ ਦੀ ਤਿਆਰੀ ਚੱਲ ਰਹੀ ਹੈ ਜਿਹੜੇ ਕੱਲ ਨੂੰ ਛੱਡਣੇ ਆ, ਠੀਕ ਹੈ। ਕੱਲ ਨੂੰ ਵੀ ਦੋ ਤਿੰਨ ਕਬੂਤਰ ਹੋਣਗੇ ਉੱਥੇ ਆਪਣੇ, ਇੱਕ ਤਾਂ ਹਰੇ ਟੂਸੇ ਵਾਲਾ ਹੋਊਗਾ ਆਪਣਾ। ਤੇ ਤੁਸੀਂ ਐਂ ਦੇਖੋ ਯਾਰ ਵੀ ਕਬੂਤਰ ਕਰਦੇ ਕੀ ਆ, ਟਾਈਮ ਕਿਹੜਾ ਹੋਇਆ ਪਿਆ ਹਨਾ। ਕਬੂਤਰ ਪਲਟਾਇਆ ਹੈ, ਪਲਟਾਉਣਾ ਪਿਆ ਤੇ ਕਬੂਤਰ ਅੰਦਰੋਂ ਇੱਕ ਡੇਢ ਬਦਾਮ ਨਿਕਲਿਆ ਆ। ਕੋਈ ਭੇਤ ਨਹੀਂ, ਕੋਈ ਸਮਝ ਤੱਕੋ ਬਾਹਰ ਆ ਕੰਮ ਯਾਰ। ਚੱਲ ਉਹ ਛੱਡੋ ਯਾਰ, ਉਹ ਗੱਲ ਮੁੱਕੀ। ਕਬੂਤਰ ਮਾੜਾ ਨਹੀਂ ਉੱਡਦਾ, ਕੋਈ ਨਹੀਂ ਮਾੜਾ ਉੱਡਿਆ ਕਬੂਤਰ, ਭੱਜਣ ਵਾਲਾ ਦੁੱਖ ਸਭ ਤੋਂ ਵੱਡਾ ਯਾਰ। ਚਲੋ ਕੋਈ ਨਾ, ਬਸ ਜਾ ਵਾ ਕਰਕੇ ਛੱਡ ਦੇ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਵੇਂ ਹੈਗਾ ਪਲਟਾ ਤਾਂ, ਹੁਣ ਇਸ ਤੋਂ ਬਾਅਦ ਲਈ ਗੇਮ ਪਾਣੀ ਕਰਦੇ ਸਟਾਰਟ ਇਹਦਾ। ਬੱਚਾ ਵੀ ਪਲਟਾ ਕੇ ਸੱਚ ਵੀ ਪਹਿਲਾਂ। ਲਓ ਭਾਈ ਦੇਖੋ ਕੀ ਕੁਛ ਗੀਤ ਬਹੁਤ ਵਧੀਆ। ਕਿਧਰ ਦਿਨ ਚ ਪੰਜਾਹ ਵਾਰੀ ਮੈਟ ਧੋਣੇ ਪੈਂਦੇ, ਫਿਰ ਵੀ ਦੀ ਦੂਜੇ ਮੈਟ ਸੌ ਕੁਛ ਯਾਰ। ਬਸ ਪੁੱਛੋ ਨਾ ਯਾਰ ਵੀ ਕੁੱਲ ਮਿਲਾ ਕੇ ਹਨਾ ਵੀ ਤੁਹਾਨੂੰ। ਹਾਂ, ਇੱਕ ਨੰਬਰ ਆ ਵੀ, ਜਮਾ ਇੱਕ ਨੰਬਰ ਹੈ। ਕੋਈ ਗੱਲ ਮੁੱਕੀ ਵੀ ਬਸ ਬੁਰਾ ਹਾਲ ਆ ਯਾਰ ਨਾ, ਬਹੁਤ ਔਖਾ ਕੰਮ ਆ ਬਈ, ਐਡਾ ਸੌਖਾ ਕੰਮ ਨਹੀਂ ਜਿੰਨਾ ਵੇਖਣ ਚ ਲੱਗਦਾ। ਪਤਾ ਹੀ ਹੈ ਹਨਾ ਵੀ ਕਰਦੇ ਆ ਬਈ ਫਿਰ ਫੈਂ ਹੋਈ ਪਿਆ ਸਾਡੇ ਤਾਂ ਗੂੰਗੇ ਵਾਂਗੂ ਯਾਰ। ਗੱਲ ਮੁੱਕੀ ਬਾਤ ਗਈ ਸਿੱਧੇ ਹੀ ਹਿਸਾਬ ਕਿਤਾਬ ਆ। ਆਹ ਡੱਬੀ 'ਚ ਪਤਾ ਨੀ ਕੀ।